ਪਾਲ ਸਿੰਘ ਮਹਿਰੋਂ ਨੇ ਉਹਨੂੰ ਬਹੁਤ ਵਾਰੀ ਸਮਝਾਇਆ ਸੀ।
ਹੂੰ।
ਦੇਖੋ, ਸਭ ਤੋਂ ਵੱਡੀ ਗੱਲ ਜਿਹੜੀ ਕਰਦੇ ਆ ਲੋਕ, ਕਰ ਰਹੇ ਆ ਕੁਝ ਕੁ ਲੋਕ ਜਿਹੜੇ ਉਹ ਇਹਨਾਂ ਦੇ ਹੱਕ ਦੇ ਵਿੱਚ ਗੱਲ ਕਰ ਰਹੇ ਆ, ਉਹੀ ਗੱਲ ਕਰ ਰਹੇ ਆ ਕਿ ਸਾਡੀ ਰੋਜ਼ੀ ਰੋਟੀ ਅਸੀਂ ਕਰੀਏ।
ਹੂੰ।
ਹੁਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਜਿਹੜੇ ਪਰਿਵਾਰ ਆ, ਉਹਨਾਂ ਦਾ ਕੀ ਕਸੂਰ ਸੀ?
ਹੂੰ।
ਉਹਨਾਂ ਨੂੰ ਕਿਉਂ ਫੜਿਆ ਗਿਆ? ਫਿਰ ਮੁਕਤਸਰ ਵਿਖੇ ਸ਼ਿਵ ਸੈਨਾ ਵਾਲਿਆਂ ਨੇ ਨੌਜਵਾਨ ਸਿੱਖ ਕੁੱਟਿਆ, ਉਹ ਉੱਥੇ ਬੀਜੇਪੀ ਵਾਲਿਆਂ ਤੇ ਪਰਚੇ ਹੋਣੇ ਚਾਹੀਦੇ ਸੀ, ਪਰਚੇ ਹੋਏ, ਪਰ ਨਾ ਤਾਂ ਉਹਨਾਂ ਦੇ ਪਰਿਵਾਰ ਨੂੰ ਫੜਿਆ ਗਿਆ ਨਾ ਉਹਨਾਂ ਨੂੰ।
ਹੂੰ।
ਔਰਤ ਤੇ ਮਰਦ ਆ ਜਿਹੜੇ ਔਰਤ ਤੇ ਹੱਥ ਨਹੀਂ ਚੱਕਦੇ।
ਹਾਂ।
ਮੈਂ ਕਹਿੰਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਇਸ ਮਸਲੇ ਤੇ ਗਲਤੀ ਹੈ ਭਾਈ।
ਹੂੰ।
ਤੇ ਫੇਰ ਇਹ ਦੱਸਦਾ ਮੀਕਾ ਕਿ ਮਰਦ ਔਰਤਾਂ ਦੇ ਹੱਥ ਨਹੀਂ ਚੱਕਦੇ, ਇਹ ਤਾਂ ਬਣਿਆ, ਤੇ ਔਰਤ ਔਰਤ ਦੇ ਹੱਥ ਚੱਕਦੀ ਹੈ, ਇਹ ਤਾਂ ਨਹੀਂ ਬਣਿਆ ਨਾ ਸੋਸ਼ਲ ਮੀਡੀਆ ਤੇ। ਜੇ ਸੋਸ਼ਲ ਮੀਡੀਆ ਪੈਸੇ ਦੇਣੋਂ ਹਟ ਜੇ, ਜੇ ਸੋਸ਼ਲ ਮੀਡੀਆ ਤੇ ਨਿਊਡਿਟੀ ਜਮਾਂ ਹੀ ਬੰਦ ਹੋ ਜੇ ਕਿ ਭਾਈ ਜੀ ਮਾੜਾ ਜਿਹਾ ਵੀ ਤੁਸੀਂ ਨੰਗਾ ਚਿਹਰਾ ਵਿਖਾਇਆ ਤਾਂ ਤੁਹਾਡੀ ਆਈਡੀ ਬਲੌਕ, ਤੇ ਫੇਰ ਕੀ ਕਰਨਾ? ਮਾਵਾਂ ਭੈਣਾਂ ਨੂੰ, ਮਾਵਾਂ ਨੂੰ, ਉਹਨਾਂ ਨੂੰ ਵੀ ਭਾਲਿਆ ਕਰੋ ਵਿੱਚ। ਮਾਂ ਪਿਓ ਇਹਨਾਂ ਦਾ ਕਹਿ ਦੇਵੇ ਕਿ ਹਾਂ ਸਾਡੀ ਕੁੜੀ ਹੈ ਜਿਹੜੀ ਉਹ ਸਹੀ ਕੰਮ ਕਰ ਰਹੀ ਹੈ। ਕੌਣ ਕਹਿੰਦਾ ਇਹ ਉੱਥੇ ਮਿਹਨਤ ਨਹੀਂ ਕਰ ਸਕਦੀ ਸੀ? ਜੇ ਦੂਜੀਆਂ ਅੱਸੀ ਪਰਸੈਂਟ ਕੁੜੀਆਂ ਜਿਹੜੀਆਂ ਉੱਥੇ ਮਿਹਨਤ ਕਰਕੇ ਰੋਟੀ ਖਾ ਕੇ ਆਪਦੇ ਮਾਂ ਪਿਓ ਨੂੰ ਪਾਲਦੀਆਂ, ਤੇ ਉਹਨਾਂ ਦੇ ਵਿੱਚੋਂ ਇਹ ਹੁਣ ਕੱਲੀ ਚੰਗੀ ਗੱਲ ਹੋਣਾ ਚਾਹੀਦਾ ਸੀ। ਇਹ ਚੀਜ਼ਾਂ ਕੌਮ ਦੇ ਜਥੇਦਾਰਾਂ ਨੂੰ ਕਰਨੀਆਂ ਚਾਹੀਦੀਆਂ ਸੀ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਣਾ ਚਾਹੀਦਾ ਕਿ ਇਹ ਪੰਜਾਬ ਦੇ ਵਿੱਚ ਨਹੀਂ ਹੁੰਦੇ ਆ। ਜਿਹੜਾ ਜਿਹੜੇ ਪੰਜਾਬ ਦੀ ਗੱਲ ਕਰਦੇ ਆ, ਜਿਹੜੇ ਪੰਥ ਦੀ ਗੱਲ ਕਰਦੇ ਆ, ਜਿਹੜੇ ਸੱਚਾਈ ਦੀ ਗੱਲ ਕਰਦੇ ਆ, ਜਿਹੜੇ ਰਾਜਨੀਤਿਕ ਮਾਰਟਿਕ ਪਾਰਟੀਆਂ ਦੇ ਮਾੜੀਆਂ ਨੀਤੀਆਂ ਦੇ ਵਿਰੁੱਧ ਬੋਲਦੇ ਆ, ਉਹ ਚੈਨਲ ਬੰਦ ਆ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਹੋ ਸਕਦਾ ਇਹਨਾਂ ਨੂੰ ਕਾਲ ਆਈ ਹੋਵੇ, ਇਹਨਾਂ ਨੇ ਵੈਸੇ ਨਾਰਮਲੀ ਤੌਰ ਤੇ ਗੱਲ ਕਰ ਲਈ ਹੋਵੇ, ਇਹਨਾਂ ਨੂੰ ਨਾ ਪਤਾ ਹੋਵੇ ਕਿ ਉਹ ਫਰੈਸ਼ ਫਰੈਸ਼ ਹੀ ਹੋਣੀ ਆ, ਠੀਕ ਆ।
ਹਾਂ। ਹਾਂ।
ਪਰ ਜੇ ਇਹਨਾਂ ਨੂੰ ਪਤਾ ਤਾਂ ਉਹ ਇਹਨਾਂ ਨੂੰ ਵੀ ਤਾੜਨਾ ਕਰਨ ਵੀ ਕਾਕੋ ਹਟ ਜਾਓ। ਗਲਤੀ ਆ, ਉਹ ਵਾਕਈ ਮਰਿਆਦਾ ਤੋਂ ਬਾਹਰ ਗੱਲ ਕਰਦੇ ਆ, ਉਹਨਾਂ ਲਈ ਵੀ ਆਵਾਜ਼ ਉੱਠੂਗੀ।
ਪਿਛਲੇ ਸਮੇਂ ਬੇਲਗਾਮ ਹੁੰਦੇ ਜਾ ਰਹੇ ਸੋਸ਼ਲ ਮੀਡੀਆ ਤੇ ਉੱਪਰ ਜਿਹੜੇ ਆਪਣੇ ਆਪ ਨੂੰ ਸਟਾਰ ਸੋਸ਼ਲ ਮੀਡੀਆ ਦਾ ਕਹਿੰਦੇ ਨੇ, ਉਹਨਾਂ ਉੱਪਰ ਅੰਮ੍ਰਿਤਪਾਲ ਵੱਲ ਅੰਮ੍ਰਿਤਪਾਲ ਮਹਿਰੋਂ ਵੱਲੋਂ ਜੋ ਕਾਰਵਾਈ ਕੀਤੀ ਗਈ ਸੀ, ਜਿਸ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ, ਇਹਦੇ ਤੇ ਗੱਲਬਾਤ ਕਰਾਂਗੇ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਤੁਹਾਡਾ ਸਵਾਗਤ ਕਰਦਾ ਹੈ। ਸਾਡੇ ਨਾਲ ਅੱਜ ਇਸ ਮਸਲੇ ਦੇ ਉੱਪਰ ਗੱਲਬਾਤ ਕਰਨ ਲਈ ਆਲ ਇੰਡੀਆ ਕਿਸਾਨ ਯੂਨੀਅਨ ਦੇ ਕੌਮੀ ਪ੍ਰਧਾਨ ਸ਼ਰਨਜੀਤ ਸਿੰਘ ਸਰਾਂ ਮੌਜੂਦ ਨੇ। ਸਰਾਂ ਸਾਹਿਬ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜੀ, ਆਪਾਂ ਪਹਿਲਾਂ ਜਿਹੜੀ ਸਟਾਰਟਿੰਗ ਦੀ ਗੱਲ ਇੱਕ ਵਾਰੀ ਕਰਦੇ ਹਾਂ। ਇਹ ਜੋ ਪਿਛਲੇ ਸਮੇਂ ਜੋ ਇੱਕ ਇੱਕ ਸੋਸ਼ਲ ਮੀਡੀਆ ਤੇ ਸੀ ਕੰਚਨ, ਜਿਹਨੂੰ ਉਹ ਭਾਬੀ ਵੀ ਕਹਿੰਦਾ ਸੀਗਾ, ਉਹ ਉਹ- ਉਹਦੇ ਉਹਦੇ ਮਸਲੇ ਨੂੰ ਲੈ ਕੇ ਸਭ ਤੋਂ ਪਹਿਲਾਂ ਤੁਹਾਡਾ ਕੀ ਕਹਿਣਾ, ਕਿਉਂਕਿ ਜੋ ਕਾਰਵਾਈ ਹੁਣ ਤੱਕ ਹੋਈ ਹੈ ਜੋ ਉਹਦੇ ਵਿੱਚ?
ਭਈਆ ਰਾਣੀ, ਦੇਖੋ, ਉਸ ਮਸਲੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਹਨੂੰ ਬਹੁਤ ਵਾਰੀ ਸਮਝਾਇਆ ਸੀ।
ਹੂੰ।
ਦੇਖੋ, ਸਭ ਤੋਂ ਵੱਡੀ ਗੱਲ ਜਿਹੜੀ ਕਰਦੇ ਆ ਲੋਕ, ਕਰ ਰਹੇ ਆ ਕੁਝ ਕੁ ਲੋਕ ਜਿਹੜੇ ਉਹ ਇਹਨਾਂ ਦੇ ਹੱਕ ਦੇ ਵਿੱਚ ਗੱਲ ਕਰ ਰਹੇ ਆ, ਉਹੀ ਗੱਲ ਕਰ ਰਹੇ ਆ ਕਿ ਸਾਡੀ ਰੋਜ਼ੀ ਰੋਟੀ ਅਸੀਂ ਕਰੀਏ ਕੀ।
ਹੂੰ। ਹੂੰ।
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿ- ਸਿੰਘ ਮਹਿਰੋਂ ਨੇ ਉਹਦੇ ਪਿਤਾ ਬਿਮਾਰ ਸੀਗੇ ਤੇ ਉਹਨਾਂ ਨੂੰ ਜਿਹੜੇ ਪੈਸੇ ਆ ਉਹ ਵੀ ਦਿੱਤੇ ਸੀਗੇ ਵੀ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਦੱਸੋ ਮਹੀਨੇ ਦੇ ਤੁਹਾਨੂੰ ਕਿੰਨੇ ਪੈਸੇ ਚਾਹੀਦੇ ਆ, ਤੁਸੀਂ ਇਹ ਕੰਮ ਨਾ ਕਰੋ।
ਹੂੰ।
ਪਰ ਉਹ ਫਿਰ ਵੀ ਨਹੀਂ ਹਟੀ। ਫਿਰ ਹੁਣ ਇਹਦੇ 'ਚ ਆਪਾਂ ਕੀ ਕਹਿ ਸਕਦੇ ਆ ਕਿ ਇਹਦੇ 'ਚ ਰੋਜ਼ਗਾਰ ਕਿੱਧਰ ਜਾਊਗਾ?
ਮਸਲਾ ਇਹ ਆਉਂਦਾ। ਹੁਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਜਿਹੜੇ ਪਰਿਵਾਰ ਆ, ਉਹਨਾਂ ਦਾ ਕੀ ਕਸੂਰ ਸੀ?
ਹੂੰ
ਉਹਨਾਂ ਨੂੰ ਕਿਉਂ ਫੜਿਆ ਗਿਆ? ਫਿਰ ਮੁਕਤਸਰ ਵਿਖੇ ਸ਼ਿਵ ਸੈਨਾ ਵਾਲਿਆਂ ਨੇ ਨੌਜਵਾਨ ਸਿੱਖ ਕੁੱਟਿਆ, ਉਹ ਉੱਥੇ ਬੀਜੇਪੀ ਵਾਲਿਆਂ ਤੇ ਪਰਚੇ ਹੋਣੇ ਚਾਹੀਦੇ ਸੀ, ਪਰਚੇ ਹੋਏ, ਪਰ ਨਾ ਤਾਂ ਉਹਨਾਂ ਦੇ ਪਰਿਵਾਰ ਨੂੰ ਫੜਿਆ ਗਿਆ, ਨਾ ਉਹਨਾਂ ਨੂੰ ਫੜਿਆ ਗਿਆ।
ਹੂੰ ਹੂੰ
ਫਿਰ ਕਿਤੇ ਨਾ ਕਿਤੇ ਫਿਰ ਮਤਲਬ ਪ੍ਰੋਬਲਮ ਤਾਂ ਕ੍ਰੀਏਟ ਹੁੰਦੀ ਹੈ ਨਾ, ਕਿਤੇ ਨਾ ਕਿਤੇ ਇੱਕ ਤਾਂ ਵਿਤਕਰਾ ਤਾਂ ਕੀਤਾ ਜਾਂਦਾ ਨਾ, ਫਿਰ ਕਿਉਂ ਕੀਤਾ ਜਾਂਦਾ? ਕਾਨੂੰਨ ਨੂੰ ਰੱਖਣਾ ਤਾਂ ਸੇਮ ਰੱਖੋ।
ਨਹੀਂ, ਇਹਦੇ ਵਿੱਚ ਕਿਉਂਕਿ ਸਵਾਲ ਖੜੇ ਹੋ ਜਾਂਦੇ ਨੇ ਕਿ ਮਾਰਨਾ ਕਿਸੇ ਚੀਜ਼ ਦਾ ਹੱਲ ਨਹੀਂ, ਜੋ ਲਗਾਤਾਰ ਸੋਸ਼ਲ ਮੀਡੀਆ, ਕਿਉਂਕਿ ਇਹ ਚੀਜ਼ਾਂ ਕਈ ਕੋਈ ਸਿੱਖ ਪ੍ਰਚਾਰਕ ਨੇ ਉਹ ਵੀ ਸਵਾਲ ਇਹ ਚੀਜ਼ ਖੜੇ ਕਰ ਰਹੇ ਮਹਿਰੋਂ ਤੇ। ਹੁਣ ਐਕਟਰ ਮੀਕਾ ਹੈ, ਉਹਨਾਂ ਵੱਲੋਂ ਸਿੰਗਰ ਨੇ, ਉਹਨਾਂ ਤੋਂ ਵੀ ਸਵਾਲ ਕਰਦੇ ਕਿ ਮਹਿਰੋਂ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ ਇਹ ਬਿਲਕੁਲ ਗਲਤ ਕੀਤੀ ਹੈ। ਪਰ ਦੂਜੇ ਪਾਸੇ ਪੰਜਾਬ ਦੇ ਲੋਕ ਜੋ ਚਾਹੁੰਦੇ ਸੀ ਵੀ ਇਹ ਚੀਜ਼ ਨਾ ਹੋਵੇ, ਉਹ ਇਹ ਚੀਜ਼ ਨੂੰ ਚੰਗਾ ਕਹਿੰਦੇ ਆ।
ਦੇਖੋ, ਮੀਕੇ ਨੇ ਇਹ ਗੱਲ ਕਹੀ ਹੈ ਕਿ ਸਿੱਖ ਆ ਜਿਹੜੇ ਤੇ ਉਹ ਔਰਤ ਤੇ ਮਰਦ ਆ ਜਿਹੜੇ ਔਰਤ ਤੇ ਹੱਥ ਨਹੀਂ ਚੱਕਦੇ।
ਹੂੰ ਹਾਂ
ਮੈਂ ਕਹਿੰਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਇਸ ਮਸਲੇ ਤੇ ਗਲਤੀ ਹੈ।
ਹੂੰ
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇਸ ਮਸਲੇ ਤੇ ਸਿੰਘਣੀਆਂ ਦੀ ਜਥੇਬੰਦੀ ਬਣਾਉਣੀ ਚਾਹੀਦੀ ਸੀ, ਸਿੰਘਣੀਆਂ ਮੂਹਰੇ ਕਰਨੀਆਂ ਚਾਹੀਦੀਆਂ ਸੀ, ਸਿੰਘਣੀਆਂ ਜਿਹੜੀਆਂ ਉਹ ਇਹਨਾਂ ਦਾ ਸੋਧਾ ਲਾਉਂਦੀਆਂ, ਠੀਕ ਹੈ।
ਹੂੰ ਹੂੰ ਹੂੰ
ਤੇ ਫੇਰ ਇਹ ਦੱਸਦਾ ਮੀਕਾ ਕਿ ਮਰਦ ਔਰਤਾਂ ਦੇ ਹੱਥ ਨਹੀਂ ਚੱਕਦੇ, ਇਹ ਤਾਂ ਬਣਿਆ, ਤੇ ਔਰਤ ਔਰਤ ਦੇ ਹੱਥ ਚੱਕਦੀ ਹੈ, ਇਹ ਤਾਂ ਨਹੀਂ ਬਣਿਆ ਨਾ। ਫੇਰ ਤਾਂ ਉਹ ਸਹੀ ਸੀ। ਜੇ ਇਹੀ ਸੋਧਾ ਕਿਤੇ ਸਿੰਘਣੀ ਨੇ ਲਾਇਆ ਹੁੰਦਾ, ਫੇਰ ਮੀਕਾ ਕੀ ਕਹਿੰਦਾ?
ਹੂੰ
ਫੇਰ ਮੀਕੇ ਕੋਲੇ ਕੀ ਜਵਾਬ ਸੀ? ਜਿਹੜਾ ਖੁਦ ਦਾਰੂਆਂ ਵਾਲੇ ਕਲੱਬਾਂ ਦੇ ਵਿੱਚ ਜਾ ਜਾ ਕੇ ਨੱਚਦਾ, ਜਨਾਨੀਆਂ ਨਾਲ ਨੱਚਦਾ, ਛੋਟੇ ਛੋਟੇ ਕੱਪੜਿਆਂ ਵਾਲੀਆਂ ਜਨਾਨੀਆਂ ਨਾਲ ਨੱਚਦਾ, ਜਨਾਨੀਆਂ ਦੇ ਮੂੰਹ ਤੇ ਆਪ ਚਪੇੜਾਂ ਮਾਰਦਾ ਰਿਹਾ, ਉਹ ਉਹ ਹੁਣ ਇਹ ਗੱਲਾਂ ਕਰੂਗਾ? ਉਹ ਸਮਝਾਊਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਗਲਤ ਸੀ ਕਿ ਸਹੀ ਸੀ?
ਹੂੰ
ਹੁਣ ਜੇ ਕੁਝ ਕੁ ਜਿਹੜੀਆਂ ਹੈਗੀਆਂ ਇਹ ਇਹ ਕੋਈ ਪੰਜ ਸੱਤ ਹੀ ਆ, ਕੋਈ ਬਾਹਲੀਆਂ ਤਾਂ ਹੈ ਨਹੀਂ ਜਿਹੜੀਆਂ ਇਹ ਕੰਮ ਕਰਦੀਆਂ ਸੋਸ਼ਲ ਮੀਡੀਆ ਤੇ।
ਹੂੰ
ਜੇ ਸੋਸ਼ਲ ਮੀਡੀਆ ਪੈਸੇ ਦੇਣੋਂ ਹਟ ਜੇ, ਜੇ ਸੋਸ਼ਲ ਮੀਡੀਆ ਤੇ ਨਿਊਡਿਟੀ ਜਮਾਂ ਹੀ ਬੰਦ ਹੋ ਜੇ ਕਿ ਭਾਈ ਜੀ ਮਾੜਾ ਜਿਹਾ ਵੀ ਤੁਸੀਂ ਨੰਗਾ ਚਿਹਰਾ ਵਿਖਾਇਆ ਤਾਂ ਤੁਹਾਡੀ ਆਈਡੀ ਬਲੌਕ, ਤੇ ਫੇਰ ਕੀ ਕਰਨਗੀਆਂ? ਫੇਰ ਇਹਨਾਂ ਕੋਲੇ ਕੀ ਹੱਲ ਆ? ਫੇਰ ਇਹਨਾਂ ਦਾ ਰੋਜ਼ਗਾਰ ਕਿਵੇਂ ਚੱਲੂਗਾ?
ਆ ਕਿਉਂਕਿ ਸਵਾਲ ਇਹੀ ਹੋ ਜਾਂਦਾ ਨਾ, ਕਹਿੰਦੇ ਵੀ ਸਾਨੂੰ ਲੋਕੀ ਦੇਖਦੇ ਹੀ ਨੇ ਤਾਂ ਹੀ ਕੰਮ ਚੱਲਦਾ, ਹੋਰ ਅਸੀਂ ਪਾਉਣੇ ਆ ਨਹੀਂ ਚੱਲਦਾ।
ਫੇਰ ਇਹਨਾਂ ਦਾ ਘਰ ਕਿਵੇਂ ਚੱਲੂਗਾ?
ਪਰ ਵੇਖਿਆ ਗਿਆ ਕਿ ਉਹ ਬਥੇਰੇ ਚੈਨਲ ਨੇ ਜੋ ਕਮੇਡੀ ਵੀ ਚੱਲਦੇ ਨੇ, ਫੂਡ ਤੇ ਵੀ ਚੱਲਦੇ ਨੇ।
ਦੇਖੋ, ਤੁਸੀਂ ਮੈਨੂੰ ਇਹ ਦੱਸੋ ਕਿ ਬਹੁਤ ਸਾਰੇ ਇਹੋ ਜਿਹੇ ਆਗੂ ਆ ਜਿਨ੍ਹਾਂ ਦੀਆਂ ਮਿਲੀਅਨ ਦੇ ਵਿੱਚ ਵੀਡੀਓ ਜਾਂਦੀਆਂ, ਮਿਲੀਅਨ ਦੇ ਵਿੱਚ, ਜਿਹੜੇ ਪੰਜਾਬ ਦੀ ਗੱਲ ਕਰਦੇ ਆ, ਪੰਥ ਦੀ ਗੱਲ ਕਰਦੇ ਆ, ਕੌਮ ਦੀ ਗੱਲ ਕਰਦੇ ਆ।
ਹੂੰ
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਹ ਕਿਹੜਾ ਨੰਗੀਆਂ ਵੀਡੀਓ ਚਲਾਉਂਦਾ ਸੀ?
ਹੂੰ
ਉਹ ਕਿਹੜਾ ਨੰਗੀਆਂ ਵੀਡੀਓ ਪਾਉਂਦੇ? ਉਹਦੇ ਵਿਊ ਵੇਖ ਲਓ ਜਾ ਕੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਦੂਜਿਆਂ ਦੇ ਵੇਖ ਲਓ, ਪੰਥਕ ਆਗੂਆਂ ਦੇ ਵੇਖ ਲਓ, ਉਹਨਾਂ ਦੀਆਂ ਵੀ ਆਈਡੀਆਂ ਚੱਲਦੀਆਂ।
ਹੂੰ
ਆਈਡੀਆਂ ਬੰਦ ਹੋਣ ਦਾ ਕਾਰਨ ਕੁਝ ਹੋਰ ਹੁੰਦਾ, ਇਹ ਨਹੀਂ ਹੁੰਦਾ।
ਹੂੰ
ਹਾਂ, ਕਈ ਵਾਰ ਹੋ ਜਾਂਦਾ ਕਿਤੇ ਕੋਈ ਬਾਹਲਾ ਪੰਜਾਬ ਪੱਖੀ ਕੋਈ ਬਾਹਲੀ ਗੱਲ ਹੋ ਜੇ, ਏਜੰਸੀਆਂ ਵਾਲੇ ਬੰਦ ਕਰ ਦੇਣ, ਉਹ ਹੋ ਸਕਦਾ, ਉਹ ਵੀ ਹੋ ਸਕਦਾ, ਪਰ ਇਹਦੇ ਹੋਰ ਵੀ ਕਈ ਕਾਰਨ ਆਉਂਦੇ ਆ।
ਹੂੰ
ਪਰ ਜੇ ਆਪਾਂ ਕਹੀਏ ਕਿ ਹੁਣ ਮੁਸਲਮਾਨ ਭਾਈਚਾਰਾ ਮੁਸਲਮਾਨ ਭਾਈਚਾਰਾ ਬੁਰਕਾ ਪਾਉਂਦਾ ਹੈ, ਤੇ ਉਹ ਜੇ ਹੁਣ ਮੁਸਲਮਾਨ ਭਾਈਚਾਰੇ ਦੀਆਂ ਔਰਤਾਂ ਕਹਿਣ ਜੀ ਅਸੀਂ ਰੋਜ਼ਗਾਰ ਚਲਾਉਣਾ, ਅਸੀਂ ਤਾਂ ਆਹ ਕੰਮ ਕਰਾਂਗੇ, ਕਿਵੇਂ ਚੱਲੂਗਾ?
ਹੂੰ ਹੂੰ
ਦਿਖਾ ਦਿਓ ਮੈਨੂੰ। ਮਤਲਬ ਵੀ ਕੋਈ ਨਹੀਂ, ਕੁਝ ਕੁ ਹੁੰਦੇ ਆ, ਸਾਰੇ ਹੀ ਹੁੰਦੇ ਆ, ਕੁਝ ਕੁ ਹੁੰਦੇ ਆ। ਇਹਨਾਂ ਨੂੰ ਕਹਿ ਵੀ ਆਪਦੀਆਂ ਮਾਵਾਂ ਭੈਣਾਂ ਨੂੰ, ਮਾਵਾਂ ਨੂੰ, ਉਹਨਾਂ ਨੂੰ ਵੀ ਭਾਲਿਆ ਕਰੋ ਵਿੱਚ। ਮਾਂ ਪਿਓ ਇਹਨਾਂ ਦਾ ਕਹਿ ਦੇਵੇ ਕਿ ਹਾਂ ਸਾਡੀ ਕੁੜੀ ਹੈ ਜਿਹੜੀ ਉਹ ਸਹੀ ਕੰਮ ਕਰ ਰਹੀ ਹੈ। ਕੌਣ ਕਹਿੰਦਾ? ਕੋਈ ਨਹੀਂ ਕਹਿੰਦਾ।
ਪਰ ਉਹੀ ਨਾ ਸਵਾਲ ਹੋ ਜਾਂਦਾ ਵੀ ਜਦੋਂ ਹੁਣ ਕਹਿੰਦੇ ਵੀ ਪੈਸੇ ਚੰਗੇ ਬਣ ਜਾਂਦੇ ਆ, ਪਰ ਰੌਲਾ ਸਵਾਲ ਹੋ ਜਾਂਦਾ, ਖੜਾ ਹੋ ਜਾਂਦਾ ਵੀ ਸਾਡੇ ਸੱਭਿਆਚਾਰ ਦੇ ਵਿੱਚ ਇਹ ਚੀਜ਼ਾਂ ਨਹੀਂ ਪੰਜਾਬ ਦੇ ਸਕੇ, ਤਾਂ ਕਰਕੇ
ਮੈਨੂੰ ਇੱਕੋ ਹੀ ਗੱਲ ਮੈਨੂੰ ਇੱਕੋ ਗੱਲ ਦੱਸ ਦਿਓ ਵੀ ਇਹ ਭਈਆ ਰਾਣੀਆਂ ਜਿਹੜੀ ਹੈ ਬਾਹਰੋਂ ਆਈ ਸੀ ਨਾ, ਬਾਹਰਲੀ ਕੰਟਰੀ 'ਚ ਗਈ ਸੀ, ਠੀਕ ਹੈ, ਬਾਹਰੋਂ ਆਈ ਸੀ, ਬਾਹਰੋਂ ਆ ਕੇ ਇੱਥੇ ਵੀ ਗੰਦ ਪਾਉਣ ਲੱਗੀ, ਬਾਹਰ ਵੀ ਪਾਉਂਦੀ ਸੀ, ਠੀਕ ਹੈ।
ਹੂੰ ਹੂੰ
ਬਾਹਰ ਜਿਹੜੀਆਂ ਆਪਣੀਆਂ ਧੀਆਂ ਭੈਣਾਂ ਜਿਹੜੀਆਂ ਉੱਥੇ ਗਈਆਂ ਹੋਈਆਂ ਮਿਹਨਤ ਕਰਦੀਆਂ, ਮਿਹਨਤ ਕਰਕੇ ਆਪਦੇ ਪਰਿਵਾਰ ਨੂੰ ਵੀ ਇੱਥੋਂ ਲੈ ਕੇ ਜਾਂਦੀਆਂ, ਆਪਦੇ ਹਸਬੈਂਡ ਨੂੰ ਵੀ ਲੈ ਕੇ ਜਾਂਦੀਆਂ, ਉੱਥੇ ਉਹਨਾਂ ਦੀ ਰੱਖਿਆ ਵੀ ਕਰਦੀਆਂ, ਉਹਨਾਂ ਦੀ ਦੇਖਭਾਲ ਵੀ ਕਰਦੀਆਂ, ਤੇ ਕੀ ਉਹ ਚੰਗੀਆਂ ਹੋ ਗਈਆਂ ਕਿ ਇਹ ਚੰਗੀ ਹੋ ਗਈ?
ਹੂੰ
ਇਹ ਉੱਥੇ ਮਿਹਨਤ ਨਹੀਂ ਕਰ ਸਕਦੀ ਸੀ? ਜੇ ਦੂਜੀਆਂ ਅੱਸੀ ਪਰਸੈਂਟ ਕੁੜੀਆਂ ਜਿਹੜੀਆਂ ਉੱਥੇ ਮਿਹਨਤ ਕਰਕੇ ਰੋਟੀ ਖਾ ਕੇ ਆਪਦੇ ਮਾਪਿਆਂ ਨੂੰ ਪਾਲਦੀਆਂ, ਤੇ ਉਹਨਾਂ ਦੇ ਵਿੱਚੋਂ ਇਹ ਹੁਣ ਕੱਲੀ ਚੰਗੀ ਹੋ ਗਈ। ਜੇ ਇਹ ਤਿੰਨ ਚ
ਜਾਣੀ ਕਿ ਇਹ ਕਹਿ ਦਈਏ ਵੀ ਆਪਦਾ ਇੱਕ ਢੰਗ ਹੈਗਾ ਵੀ ਆਪਦੀ ਕਮੀਆਂ ਨੂੰ, ਜਾਂ ਕਹਿ ਦਈਏ ਵੀ ਬੋਲਣ ਦੀ ਆਜ਼ਾਦੀ ਫਰੀਡਮ ਹੈਗੀ ਇਹ ਚੀਜ਼ ਦੀ, ਪਰ ਸਾਡਾ ਜਿਹੜਾ ਪਹਿਰਾਵਾ ਜਾਂ
ਦੇਖੋ, ਮੈਂ ਇਹ ਨਹੀਂ ਕਹਿੰਦਾ ਹਰੇਕ ਦੇ, ਮੈਂ ਮੰਨਦਾ ਕਿ ਹਰੇਕ ਦੇ ਮਨ ਤੇ ਕੋਈ ਨਾ ਕੋਈ ਸੱਟ ਵੱਜੀ ਹੁੰਦੀ ਆ, ਉਹ ਇਹ ਨਹੀਂ ਵੀ ਇਹਨਾਂ ਕੱਲੀਆਂ ਦੇ ਵੱਜੀ ਆ, ਸੱਟ ਹਰੇਕ ਦੇ ਵੱਜੀ ਆ।
ਹੂੰ
ਜੇ ਦੂਜੀਆਂ ਕੁੜੀਆਂ ਉਹ ਜਿਹੜੀਆਂ ਹੈਗੀਆਂ ਉਹ ਮਿਹਨਤ ਕਰਦੀਆਂ, ਉਹਦੀ ਮਜ਼ਦੂਰੀ ਕਰਦੀਆਂ, ਸੱਟ ਉਹਨਾਂ ਦੇ ਵੀ ਦਿਲ ਤੇ ਬਹੁਤ ਵੱਜੀ ਵੀ ਆ, ਪਰ ਉਹਨਾਂ ਨੇ ਜ਼ਮੀਰ ਦੀ ਇਜਾਜ਼ਤ ਨਹੀਂ ਦਿੱਤੀ। ਉਹਨਾਂ ਨੂੰ ਪਤਾ ਵੀ ਸਾਡੀ ਇੱਜ਼ਤ ਕੀ ਆ, ਸਾਡੇ ਮਾਂ ਪਿਓ ਦੀ ਇੱਜ਼ਤ ਕੀ ਆ, ਸਾਡੇ ਭੈਣ ਭਰਾਵਾਂ ਦੀ ਇੱਜ਼ਤ ਕੀ ਆ, ਉਹਨਾਂ ਨੇ ਇੱਜ਼ਤ ਬਰਕਰਾਰ ਰੱਖੀ ਆ।
ਹਾਂ, ਤੇ ਪਰ ਜੇ ਹੁਣ ਪਰ ਵੇਖਿਆ ਗਿਆ ਉਸ ਤੋਂ ਬਾਅਦ ਹੁਣ ਮਾਫੀਆ ਦਾ ਦੌਰ ਬੜਾ ਚੱਲ ਪਿਆ ਤੇ ਕਈ ਵੀਡੀਓ ਵੀ ਬਹੁਤ ਡਿਲੀਟ ਹੋ ਗਈਆਂ ਇਹ।
ਦੇਖੋ, ਵਧੀਆ ਗੱਲ ਆ, ਹੋਣਾ ਚਾਹੀਦਾ ਸੀ। ਇਹ ਚੀਜ਼ਾਂ ਕੌਮ ਦੇ ਜਥੇਦਾਰਾਂ ਨੂੰ ਕਰਨੀਆਂ ਚਾਹੀਦੀਆਂ ਸੀ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਣਾ ਚਾਹੀਦਾ ਕਿ ਇਹ ਪੰਜਾਬ ਦੇ ਵਿੱਚ ਨਹੀਂ ਚੱਲੂਗਾ, ਇਹ ਹੋਣਾ ਚਾਹੀਦਾ ਸੀਗਾ।
ਹੂੰ
ਕਿਉਂਕਿ ਦੇਖੋ ਤੁਸੀਂ ਵੇਖਿਓ ਵੀ ਇਹਨਾਂ ਦੀਆਂ ਵੀਡੀਓਆਂ ਵੇਖ ਵੇਖ ਕੇ ਛੋਟੀਆਂ ਛੋਟੀਆਂ ਕੁੜੀਆਂ ਛੋਟੀਆਂ ਛੋਟੀਆਂ ਕੁੜੀਆਂ ਇਹਨਾਂ ਦੇ ਬਰਾਬਰ ਵੀਡੀਓਆਂ ਪਾਉਣ ਲੱਗ ਪਈਆਂ ਕਿ ਅਸੀਂ ਤਾਂ ਐਂ ਕਰਾਂਗੇ। ਇਹ ਹਾਲਾਤ ਆ। ਤੇ ਫਿਰ ਹੁਣ ਤੁਸੀਂ ਇਹ ਵੇਖੋ ਵੀ ਇਹ ਆਪਦੇ ਜਿਹੜੇ ਜਦੋਂ ਬੱਚਿਆਂ ਤੇ ਇਹ ਗੱਲ ਆਉਂਦੀ ਹੈ, ਜਦੋਂ ਬੱਚੇ ਇਹ ਗੱਲ ਸੁਣਦੇ ਆ, ਇਹ ਗੱਲਾਂ ਸੁਣਦੇ ਆ, ਕਿਉਂਕਿ ਮੋਬਾਈਲ ਹਰੇਕ ਬੱਚਾ ਅੱਜ ਕੱਲ੍ਹ ਮਾੜਾ ਜਿਹਾ ਰੋਣ ਲੱਗ ਪਏ ਮਾਪੇ ਮੋਬਾਈਲ ਫੜਾ ਦਿੰਦੇ ਆ, ਉਹ ਕਹਿੰਦੇ ਜੀ ਮੋਬਾਈਲ ਤੋਂ ਬਿਨਾਂ ਇਹਨੇ ਚੁੱਪ ਹੀ ਨਹੀਂ ਕਰਨਾ। ਤੇ ਫਿਰ ਜਦੋਂ ਉਹ ਚੀਜ਼ਾਂ ਵੇਖਣਗੇ ਫਿਰ ਉਹੀ ਚੀਜ਼ਾਂ ਕਰਨਗੇ।
ਇਹਦੇ ਵਿੱਚ ਸਾਨੂੰ ਜੇ ਆਪਾਂ ਗੱਲ ਕਰੀਏ, ਜੇ ਜੜ ਦੀ ਗੱਲ ਕਰੀਏ ਤਾਂ ਇਹ ਜੋ ਅੰਗੇਜ਼ਪੁਣਾ ਲਗਾਤਾਰ ਵੱਧਦਾ ਜਾ ਰਿਹਾ ਹੈ, ਕੋਈ ਸਰਕਾਰ ਦਾ ਵੀ ਇੱਧਰ ਕੋਈ ਧਿਆਨ ਨਹੀਂ ਲੱਗਦਾ ਆ ਰਿਹਾ, ਕਿਉਂਕਿ ਜੇਕਰ ਅਸੀਂ ਲੱਗਦਾ ਹੈ ਕਿ ਜੇਕਰ ਅਸੀਂ ਇਹਨਾਂ ਚੀਜ਼ਾਂ ਪਾਸੇ ਹੋਵਾਂਗੇ ਤੇ ਮੁੱਦੇ ਕਿਤੇ ਨਾ ਸਵਾਲ ਸਰਕਾਰਾਂ ਦੇ ਹੋ ਜਾਂਦੇ ਆ।
ਮਸਲਾ ਉਹੀ ਆ, ਸਰਕਾਰ ਕਿਉਂ ਕਰੂਗੀ, ਸਰਕਾਰ ਕਿਉਂ ਧਿਆਨ ਦੇਊਗੀ? ਸਰਕਾਰ ਇਹ ਗੱਲ ਰੌਲਾ ਤਾਂ ਪਾਉਂਦੀ ਆ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਇਹ ਚੀਜ਼ਾਂ ਨਹੀਂ ਚੱਲਣ ਦੇਵਾਂਗੇ, ਇਹ ਚੀਜ਼ਾਂ ਬੈਨ ਹੈ।
ਹਾਂ ਹੂੰ
ਪਰ ਮਸਲਾ ਇਹ ਆ ਵੀ ਇੱਥੇ ਸਿਰਫ ਤੇ ਸਿਰਫ ਉਹ ਨਿਊਜ਼ ਚੈਨਲ ਬੰਦ ਹੋ ਜਾਂਦੇ ਆ ਜਿਹੜਾ ਜਿਹੜੇ ਪੰਜਾਬ ਦੀ ਗੱਲ ਕਰਦੇ ਆ, ਜਿਹੜੇ ਪੰਥ ਦੀ ਗੱਲ ਕਰਦੇ ਆ, ਜਿਹੜੇ ਸੱਚਾਈ ਦੀ ਗੱਲ ਕਰਦੇ ਆ, ਜਿਹੜੇ ਰਾਜਨੀਤਿਕ ਮਾਰਟਿਕ ਪਾਰਟੀਆਂ ਦੇ ਮਾੜੀਆਂ ਨੀਤੀਆਂ ਦੇ ਵਿਰੁੱਧ ਬੋਲਦੇ ਆ, ਉਹ ਚੈਨਲ ਬੰਦ ਹੋ ਜਾਂਦੇ ਆ।
ਹੂੰ
ਪਰ ਇਹ ਚੀਜ਼ਾਂ ਨਹੀਂ ਬੰਦ ਕੀਤੀਆਂ ਜਾਂਦੀਆਂ, ਇਹ ਚੀਜ਼ਾਂ ਨੂੰ ਸਹੀ ਮਾਇਨੇ ਦੇ ਵਿੱਚ ਫੁੱਲ ਉਭਾਰਿਆ ਜਾਂਦਾ, ਇਹਨਾਂ ਨੂੰ ਰਿਕਮੈਂਡੇਸ਼ਨ ਫੁੱਲ ਦਿੱਤੀ ਜਾਂਦੀ ਆ ਕਿ ਇਹ ਚੀਜ਼ਾਂ ਵਾਇਰਲ ਹੋਣ, ਇਹ ਚੀਜ਼ਾਂ ਲੋਕ ਵੇਖਣ।
ਹੂੰ
ਕਈ ਵਾਰ ਇਹ ਹੁੰਦਾ ਸਿਸਟਮ ਵੀ ਆਪਾਂ ਫੋਨ ਔਨ ਕਰਦੇ ਆ, ਆਪਾਂ ਕੋਈ ਨੋਟੀਫਿਕੇਸ਼ਨ ਔਨ ਨਹੀਂ ਕੀਤਾ ਹੁੰਦਾ ਤੇ ਇਹਨਾਂ ਦੀਆਂ ਵੀਡੀਓ ਮੂਹਰੇ ਆ ਜਾਂਦੀਆਂ, ਠੀਕ ਆ।
ਆ ਜਾਂਦੇ।
ਉੱਥੇ ਫਿਰ ਇਹਨਾਂ ਨੂੰ ਵਿਊ ਮਿਲਦੇ ਆ, ਇਹਨਾਂ ਨੂੰ ਵਿਊ ਮਿਲਦੇ ਆ, ਫਿਰ ਪੈਸੇ ਵੀ ਮਿਲਦੇ ਆ, ਇਹਨਾਂ ਨੂੰ ਪੈਸੇ ਵੀ ਮਿਲਦੇ ਆ, ਫਿਰ ਇਹਨਾਂ ਨੂੰ ਐਂ ਲੱਗਦਾ ਕਿ ਪੈਸਾ ਹੀ ਇਹਨਾਂ 'ਚ।
ਯਾਨੀ ਕਹਿ ਸਕਦੇ ਹਾਂ ਵੀ ਪੰਜਾਬ ਦੀ ਜਵਾਨੀ ਹੱਦ ਤੋਂ ਜ਼ਿਆਦਾ ਪੈਸੇ ਦੀ ਹੋੜ ਦੇ ਵਿੱਚ ਹੀ ਇਹ ਆਪਣਾ ਜਿਹੜਾ ਤਨ ਦਿਖਾਈ ਜਾਂਦੀਆਂ ਕੁੜੀਆਂ, ਮੁੰਡੇ ਡਬਲ ਮੀਨਿੰਗਾਂ ਗੱਲਾਂ ਕਰੀ ਜਾਂਦੇ ਨੇ। ਤੇ ਹੁਣ ਕਿਤੇ ਨਾ ਕਿਤੇ ਸਾਰਿਆਂ ਦੇ ਵੱਲ ਥੋੜੀ ਕਾਰਵਾਈ ਕਰਨ ਦੀ ਲੋੜ ਹੈਗੀ ਹੈ ਕਿ ਨਹੀਂ? ਕਿਉਂਕਿ ਇੱਕ ਨਾ ਪਿਛਲੇ ਸਮੇਂ 'ਚ ਗੱਲ ਕਰਦੇ ਆ ਭਾਈ ਅੰਮ੍ਰਿਤਪਾਲ ਮਹਿਰੋਂ ਦੀ ਵੀ ਉਹਨਾਂ ਨਾਲ ਗੱਲ ਹੋਈ, ਇਟਲੀ ਦੇ ਕੋਈ ਸੀਗੇ, ਉਹਨਾਂ ਨਾਲ ਗੱਲਬਾਤ ਹੋਈ ਸੀ, ਪਰ ਉਹਨਾਂ ਦੇ ਵਿੱਚ ਉਹ ਆਪ ਵੀ ਇੰਨੀ ਗੰਦੀ ਲਹਿਜੇ 'ਚ ਗੱਲ ਕਰਦੇ ਨੇ, ਪਰ ਉਹ ਵੀ ਕੋਈ ਲਾਈਨ ਉੱਥੇ ਵੀ
ਨਹੀਂ। ਉਸ ਗੱਲ ਤੇ ਮੈਂ ਖੁਦ ਕਹਿਣਾ, ਉਸ ਗੱਲ ਤੇ ਮੈਂ ਖੁਦ ਆਬਜੈਕਸ਼ਨ ਲਾਉਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਉਹਨਾਂ ਨਾਲ ਗੱਲ ਨਹੀਂ ਕਰਨੀ ਚਾਹੀਦੀ ਸੀ।
ਹੂੰ
ਉਹਨਾਂ ਨੂੰ ਵੀ ਤਾੜਨਾ ਚਾਹੀਦਾ ਸੀਗਾ ਕਿ ਭਾਈ ਤੁਸੀਂ ਵੀ ਇਹੋ ਜਿਹੀਆਂ ਹਰਕਤਾਂ ਕਰਦੇ ਆ, ਤੁਸੀਂ ਇਹੋ ਜਿਹੀਆਂ ਹਰਕਤਾਂ ਕਰਨੋਂ ਹਟ ਜਾਓ।
ਹਾਂ
ਤੇ ਮੈਂ ਇਹ ਵੀ ਬੇਨਤੀ ਕਰਦਾ ਕਿ ਗਾਂਹ ਜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੋ ਸਕਦਾ, ਚਲੋ ਇਹਨਾਂ ਨੇ ਗੱਲ ਕੀਤੀ ਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਹੋ ਸਕਦਾ ਇਹਨਾਂ ਨੂੰ ਕਾਲ ਆਈ ਹੋਵੇ, ਇਹਨਾਂ ਨੇ ਵੈਸੇ ਨਾਰਮਲੀ ਤੌਰ ਤੇ ਗੱਲ ਕਰ ਲਈ ਹੋਵੇ, ਇਹਨਾਂ ਨੂੰ ਨਾ ਪਤਾ ਹੋਵੇ ਕਿ ਉਹ ਫਰੈਸ਼ ਫਰੈਸ਼ ਹੀ ਹੋਣੀ ਆ, ਠੀਕ ਆ।
ਹਾਂ ਬਿਲਕੁਲ ਹਾਂ ਹਾਂ
ਪਰ ਜੇ ਇਹਨਾਂ ਨੂੰ ਪਤਾ ਤਾਂ ਉਹ ਇਹਨਾਂ ਨੂੰ ਵੀ ਤਾੜਨਾ ਕਰਨ ਵੀ ਕਾਕੋ ਹਟ ਜਾਓ, ਨਹੀਂ ਤਾਂ ਤੁਹਾਡਾ ਵੀ ਇੱਕ ਹਸ਼ਰ ਆ ਜਿਹੜਾ।
ਹਾਂ ਕਿਉਂਕਿ ਐ ਨਾ, ਕਿਉਂਕਿ ਉਹ ਵੇਖਿਆ ਮੈਂ ਅਕਸਰ ਹੀ ਉਹਨਾਂ ਵੀਡੀਓ ਵੇਖੀਆਂ, ਉਹ ਕੁੜੀਆਂ ਜੋ ਵੀਡੀਓ ਬਣਾਉਂਦੀਆਂ ਨੇ ਜਾਂ ਬਾਹਰ ਬੈਠੀਆਂ ਨੇ ਜਾਂ ਆਪਣੇ ਹਰ ਇੱਕ ਦੇ ਤੰਜ ਕੱਸਦੇ ਆ। ਚਲੋ ਕਮੀਆਂ ਆਪਾਂ ਕਹਿੰਦੇ ਜੀ ਆਪਣਾ ਦੱਸਾਂਗੇ ਤੇ ਦੱਸੂ ਕੌਣ, ਪਰ ਆਪਣੇ ਦੱਸਣ ਵਾਲਿਆਂ ਦੀ ਕੋਈ ਮਰਿਆਦਾ ਚਾਹੀਦੀ ਹੈ ਨਾ, ਉਹ ਜੇ ਉਹ ਮਰਿਆਦਾ ਤੋਂ ਬਾਹਰ ਗੱਲ ਕਰਦੇ ਨੇ।
ਹੂੰ ਹੂੰ ਨਹੀਂ ਨਹੀਂ ਉਹ ਰਿਐਲਿਟੀ ਆ, ਉਹ ਰਿਐਲਿਟੀ ਆ, ਉਹ ਵਾਕਈ ਮਰਿਆਦਾ ਤੋਂ ਬਾਹਰ ਗੱਲ ਕਰਦੇ ਆ, ਉਹਨਾਂ ਲਈ ਵੀ ਆਵਾਜ਼ ਉੱਠੂਗੀ।
ਤੇ ਜਾਣੀ ਕਿ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਵੀ ਇੱਕ ਵਾਰ ਜੇਕਰ ਇਦਾਂ ਹੀ, ਪਰ ਹੁਣ ਜੇ ਆਪਾਂ ਗੱਲ ਨੂੰ ਸਮੇਟਾਂਗੇ ਵੀ, ਪਰ ਹੁਣ ਕਾਰਵਾਈ ਹੋਈ, ਇੱਕ ਪੂਰਾ ਪੰਜਾਬ ਦਾ ਯੂਥ ਜਾਂ ਕਹਿ ਕੇ ਫੇਸਬੁੱਕ ਤੇ ਵੀ ਲੋਕ ਵੀ ਆਵਾਜ਼ ਚੁੱਕ ਰਹੇ ਨੇ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ, ਹਨਾ। ਪਰ ਹੁਣ ਜੋ ਦੁਬਈ ਗਿਆ ਦੱਸਿਆ ਜਾ ਰਿਹਾ ਕਿ ਪੁਲਿਸ ਦੱਸ ਰਹੀ ਹੈ ਕਿ ਉਹ ਦੁਬਈ ਚਲਿਆ ਗਿਆ, ਉਸ ਤੋਂ ਬਾਅਦ ਉਹ ਚੀਜ਼ ਤੇ ਸਵਾਲ ਖੜੇ ਹੋ ਰਹੇ ਨੇ ਕਿ ਹੁਣ ਉਹ ਸੂਰਮਾ ਕਿੱਥੇ ਗਿਆ, ਸੂਰਮਾ ਭੱਜ ਗਿਆ।
ਨਹੀਂ ਨਹੀਂ ਇਹ ਇਹ ਇਹਦਾ ਕੋਈ ਮੈਟਰ ਨਹੀਂ ਹੁੰਦਾਗਾ।
ਹੂੰ
ਜੇ ਸਿੰਘ ਆ ਜਿਹੜੇ ਉਹ ਪੁਰਾਣੇ ਸਮੇਂ ਦੇ ਵਿੱਚ ਵੀ ਜੰਗਲਾਂ 'ਚ ਵੀ ਰਹੇ ਆ, ਸਿੰਘ ਆ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਰੂਹ ਪੁੱਛ ਵੀ ਰਹੇ ਆ, ਠੀਕ ਆ।
ਹੂੰ ਹੂੰ
ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਸਿੰਘ ਭੱਜ ਗਏ।
ਹੂੰ
ਹੋ ਸਕਦਾ ਉਹ ਪੂਰੀ ਤਿਆਰੀ ਕਰਨ ਗਿਆ ਹੋਵੇ, ਪੂਰੀ ਤਿਆਰੀ ਕਰਕੇ ਫੇਰ ਉਹ ਅਗਲਾ ਐਕਸ਼ਨ ਕਰੇ।
ਹੂੰ
ਹੋ ਸਕਦਾ ਉਹਦਾ ਐਕਸ਼ਨ ਹੀ ਕੋਈ ਬਾਹਰ ਹੋਵੇ।
ਹੂੰ
ਜਿਵੇਂ ਸਰਵੀਨ ਚਾਵਲਾ ਤੁਰੀ ਫਿਰਦੀ ਆ, ਉਹ ਕਹਿੰਦੀ ਆ ਨਾ ਮੈਂ ਅੱਜ ਮਾਫੀ ਮੰਗੂੰਗੀ, ਨਾ ਮੈਂ ਕੱਲ ਮੰਗੂੰਗੀ, ਨਾ ਮੇਰੇ ਘਰੇ ਕੋਈ ਆਟਾ ਛੱਟ ਕੇ ਗਿਆ, ਤੇ ਫਿਰ ਨਾ ਉਹਦੀ।
ਹੂੰ ਉਹੀ ਨਾ, ਪਰ ਰੌਲਾ ਇਹ ਚੀਜ਼ ਨੂੰ ਉਹੀ ਲੈ ਲੈਂਦੇ ਆ ਵੀ ਸਾਨੂੰ ਕੋਈ ਬੰਦੇ ਯਾਰ ਕੰਮ ਹੋਰ ਬਥੇਰੇ ਨੇ, ਸੋਸ਼ਲ ਮੀਡੀਆ ਤੇ ਬੜਾ ਕੁਝ ਚੱਲਦਾ, ਜ਼ਰੂਰੀ ਨਾ ਕੇਸ ਬਣਾ।
ਦੇਖੋ ਸਭ ਤੋਂ ਵੱਡੀ ਗੱਲ ਪੰਜਾਬ ਵਾਲੇ ਜਾਂ ਇੰਡੀਆ ਵਾਲੇ ਇਹ ਸੋਚਦੇ, ਇਹਨਾਂ ਦੇ ਦਿਮਾਗ ਦੇ ਵਿੱਚ ਹੈਗਾ ਕਿ ਆਪਣੇ ਬੇਰੁਜ਼ਗਾਰੀ ਆ, ਬਾਹਰ ਕੰਮ ਹੈਗਾ, ਅਸੀਂ ਬਾਹਰ ਜਾਣਾ, ਤੇ ਫਿਰ ਉਹ ਤਾਂ ਬਾਹਰ ਬੈਠੀ ਹੈ।
ਹੂੰ ਹੂੰ
ਜੇ ਉਹ ਬਾਹਰ ਬੈਠੀ ਨਗੇਜ ਵਿਖਾਈ ਜਾਂਦੀ ਆ, ਫਿਰ ਉੱਥੇ ਕੰਮ ਕਿਉਂ ਨਹੀਂ ਕਰਦੀ?
ਹੂੰ
ਕੰਮ ਕਰੇ। ਇੰਦੀ ਜੱਸ ਵਾਲਾ ਉਹ ਵੀ ਤੁਰਿਆ ਫਿਰਦਾ ਰਹਿੰਦਾ, ਉਹ ਪੰਜਾਬ ਦੇ ਮੁੱਦਿਆਂ ਤੇ ਬੋਲਦਾ, ਬਹੁਤ ਕੁਝ ਕਰਦਾ ਹੈ, ਤੇ ਫਿਰ ਉਹ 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 ਕਰ ਲਵੇ, ਉਹ ਵਲੋਗਿੰਗ ਕਰਨ ਲੱਗ ਪਏ, ਐਂ ਬੋਲਣ ਲੱਗ ਪਏ, ਪੰਜਾਬ ਦੇ ਮੁੱਦਿਆਂ ਤੇ ਬੋਲਣ ਲੱਗ ਪਏ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰੇ, ਚੱਲੂਗਾ, ਚੱਲਦਾ ਕਿਉਂ ਨਹੀਂਗਾ?
ਹੂੰ
ਪੰਜਾਬ ਦੇ ਲੋਕ ਸੁਣਨਗੇ। ਪਰ ਮਸਲਾ ਇਹ ਆ ਵੀ ਜਦੋਂ ਹੁਣ ਉਹਨੇ ਸੋਚ ਹੀ ਲਿਆ ਵੀ ਮੈਂ ਤਾਂ ਕੰਮ ਹੀ ਇਹ ਕਰਨਾ, ਤੇ ਫੇਰ ਮੈਂ ਅਸਲੀਅਤ ਦੱਸੂਗਾ ਵੀ ਜ਼ਰੂਰ ਸੋਸ਼ਲ ਮੀਡੀਆ ਤੇ ਰੌਲਾ ਪਾਉਣਾ, ਤੂੰ ਇਹੀ ਕੰਮ ਕਰ ਲੈ, ਤੂੰ ਵੈਸੇ ਕਰ ਲੈ।
ਹੂੰ ਚਲੋ, ਧੰਨਵਾਦ ਆਪਣੇ ਜਿਹੜੇ ਕੀਮਤੀ ਵਿਚਾਰ ਸਾਨੂੰ ਦੇਣ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਇਹ ਸਨ ਸਰਜਨ ਸਰਾਜ, ਜਿਨ੍ਹਾਂ ਵੱਲੋਂ ਬਾਖੂਬੀ ਦੱਸਿਆ ਗਿਆ ਕਿ ਜੋ ਲਗਾਤਾਰ ਨਗੇਜ਼ਪੁਣਾ ਜਾਂ ਡਬਲ ਮੀਨਿੰਗ ਗੱਲਾਂ ਵਧੀਆ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੋਣੀ ਚਾਹੀਦੀ। ਹਾਲਾਂਕਿ ਸਰਕਾਰਾਂ ਤੇ ਵੀ ਸਵਾਲ ਖੜੇ ਨੇ ਕਿ ਸਰਕਾਰਾਂ ਨਿਊਜ਼ ਚੈਨਲਾਂ ਦੇ ਜਾਂ ਜਿਹੜੀ ਲੋਕ ਮੁੱਦੇ ਚੁੱਕਦੇ ਨੇ ਉਹਨਾਂ ਦੀ ਆਵਾਜ਼ ਬੰਦ ਕਰ ਦਿੰਦੀ ਹੈ ਫੇਸਬੁੱਕ ਜਾਂ YouTube ਦੇ ਉੱਪਰ, ਤੇ ਇਹਨਾਂ ਲੋਕਾਂ ਦੇ ਉੱਪਰ ਵੀ ਸਰਕਾਰ ਕੋਈ ਨਾ ਕੋਈ ਕਾਨੂੰਨ ਬਣਾਵੇ ਤਾਂ ਜੋ ਕਾਰਵਾਈ ਹੋਵੇ। ਅਜਿਹੀਆਂ ਘਟਨਾਵਾਂ ਜੋ ਅੰਮ੍ਰਿਤਪਾਲ ਮਹਿਰੋਂ ਵਰਗਿਆਂ ਨੂੰ ਕਰਨੀਆਂ ਪਈਆਂ ਉਹ ਨਾ ਕਰਨੀਆਂ ਪੈਣ, ਇਹ ਜੋ ਸਰਕਾਰਾਂ ਦਾ ਫਰਜ਼ ਬਣਦਾ, ਸਰਕਾਰਾਂ ਵੀ ਇਹਨਾਂ ਵੱਲ ਆਪਣਾ ਧਿਆਨ ਦੇਣ।